ਇੱਕ ਕਿਲੋ ਲਿਆ ਦੁੱਧ ਤੇ ਉਹਨੂੰ ਆਪਾਂ ਗਰਮ ਰੱਖਤਾ। ਫਿਰ ਘਰ ਵਿੱਚ ਪਈਆਂ ਹੋਈਆਂ ਸੇਵੀਆਂ ਲਵਾਂਗੇ, ਬਿਲਕੁਲ ਥੋੜੀਆਂ ਜਿਹੀਆਂ ਇਸ ਦੁੱਧ ਵਿੱਚ ਮਿਕਸ ਕਰ ਦਿਓ। ਜਦੋਂ ਹੀ ਦੁੱਧ ਉਬਾਲੇ ਲੈਣ ਲੱਗ ਗਿਆ, ਉਸ ਤੋਂ ਬਾਅਦ ਦਸ ਮਿੰਟ ਇਹਨੂੰ ਮੀਡੀਅਮ ਫਲੇਮ ਤੇ ਲਗਾਤਾਰ ਪਕਾਇਓ। ਡੇਢ ਚਮਚ ਲਵਾਂਗੇ ਕਸਟਰਡ ਦਾ, ਥੋੜੇ ਜਿਹੇ ਠੰਡੇ ਦੁੱਧ ਵਿੱਚ ਮਿਕਸ ਕਰਕੇ ਗਰਮ ਦੁੱਧ ਦੇ ਵਿੱਚ ਪਾ ਦਾਂਗੇ। ਇਹ ਆਪਾਂ ਵਨੀਲਾ ਫਲੇਵਰ ਲਿਆ, ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਫਿਰ ਜਿੰਨੇ ਮਿੱਠੇ ਦੀ ਤੁਹਾਨੂੰ ਜ਼ਰੂਰਤ ਹੈ ਉਸ ਤੋਂ ਘੱਟ ਹੀ ਪਾਇਓ, ਕਿਉਂਕਿ ਮਿਠਾਸ ਲਈ ਕੁਝ ਹੋਰ ਵੀ ਪਾਵਾਂਗੇ। ਚਾਰ ਪੰਜ ਮਿੰਟ ਆਪਾਂ ਲਗਾਤਾਰ ਫੇਰ ਪਕਾਇਆ ਤੇ ਫਿਰ ਥੋੜੇ ਜਿਹੇ ਪਾਤੇ ਵਿੱਚ ਕਾਜੂ। ਕਾਜੂ ਪਾਉਣ ਸਾਰ ਹੀ ਗੈਸ ਨੂੰ ਬੰਦ ਕਰ ਦਿਓ, ਉਹਦਾ ਟੇਸਟ ਹੈ ਕਰੰਚ ਵਾਲਾ ਹੋਵੇ। ਜਦੋਂ ਹੀ ਠੰਡਾ ਕਰੋਗੇ, ਇਹਨੂੰ ਮਿਕਸ ਕਰਦੇ ਕਰਦੇ ਕਰਿਓ ਤਾਂ ਕਿ ਇਹਦੇ ਉੱਪਰ ਮਲਾਈ ਨਾ ਆਵੇ। ਫਿਰ ਇਹਦੇ ਵਿੱਚ ਮਿਕਸ ਕਰ ਦਾਂਗੇ ਸਕਵੈਸ਼, ਚਾਹੇ ਤੁਸੀਂ ਬਰੰਮੀ ਪਾ ਲਿਓ, ਜਿਹੜੀ ਚੀਜ਼ ਦਾ ਤੁਹਾਨੂੰ ਟੇਸਟ ਵਧੀਆ ਲੱਗਦਾ ਹੋਵੇ ਉਹੀ ਮਿਕਸ ਕਰ ਸਕਦੇ ਹੋ। ਫਿਰ ਇਹਨੂੰ ਦੋ ਘੰਟਿਆਂ ਦੇ ਲਈ ਆਪਾਂ ਫਰੀਜ਼ਰ ਵਿੱਚ ਰੱਖ ਦਾਂਗੇ। ਜ਼ਿਆਦਾ ਸਮਾਂ ਤਾਂ ਸਿੰਪਲ ਫਰਿੱਜ ਵਿੱਚ ਰੱਖ ਦਿਓ। ਜਦੋਂ ਇਹ ਠੰਡੀ ਠਾਰ ਹੋ ਗਈ ਤਾਂ ਇਸ ਤਰ੍ਹਾਂ ਦੀ ਹੋ ਜਾਊਗੀ। ਜਦੋਂ ਇਹਨੂੰ ਤੁਸੀਂ ਸਰਵ ਕਰਨਾ, ਕਿਸੇ ਵੀ ਗਲਾਸ ਵਿੱਚ ਪਾ ਕੇ ਉੱਪਰ ਦੀ ਥੋੜਾ ਜਿਹਾ ਰੋਜ਼ ਦਾ ਸਿਰਪ ਪਾ ਦਿਓ, ਚਾਹੇ ਕੇਸਰ ਦਾ ਪਾ ਦਿਓ ਤੇ ਢੇਰ ਸਾਰੇ ਰੱਖ ਦਿਓ ਡਰਾਈ ਫਰੂਟ। ਬਹੁਤ ਹੀ ਮਜ਼ੇਦਾਰ ਫਲੂਦਾ ਮਿਲਕ ਬਦਾਮ ਬਣਦਾ, ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।